ਹੁਸ਼ਿਆਰਪੁਰ ਜ਼ਿਲ੍ਹੇ ਦਾ ਸੁਰਿੰਦਰ ਸਿੰਘ ਸੋਢੀ ਦੇ ਕਿੱਸੇ ਬੁੱਲੋਵਾਲ ਦੇ ਅੱਡੇ ਤੇ ਦੁਨੀਆ ਨੇ ਸੁਣੇ। ਆਹ ਹੈ ਮੋਨੂ ਸਿੰਧੜਾਂ ਵਾਲਾ ਮੇਰੇ ਮਿੱਤਰੋ, ਲਾਉਂਦਾ ਤਕੜਾ ਜੱਫਾ ਔਰ ਉਧਰੋਂ ਵੀ ਜੱਫਾ ਲੱਗਿਆ, ਇਧਰੋਂ ਵੀ ਜੱਫਾ ਲੱਗਿਆ। ਬਈ ਕਲੇਰ ਕਲਾਂ ਵਾਲਿਓ, ਤਾੜੀਆਂ ਬਾਰੇ ਫਿਰ ਕੀ ਖਿਆਲ ਆ?
ਮਾਰ ਦਿਓ ਤਾੜੀਆਂ ਮੇਰੇ ਸਾਹਮਣੇ, ਜੱਫੇ ਤੇ ਜੱਫਾ। ਹਾਂ, 1.5 ਕੁਇੰਟਲ ਦਾ ਜੱਫਾ ਆਹ ਮੁੰਡੇ ਦਾ ਜਿਹਨੇ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਇਸ ਵੇਲੇ ਤਿਆਰ ਬਰ ਤਿਆਰ ਹੈ ਕਲਾਨੌਰ ਵਾਲਾ। ਆ ਸੱਪਾ, ਸੱਪਾ, ਸੱਪਾ ਕਰਦਾ ਟਰਾਈ, ਪਰ ਪੁਆਇੰਟ ਰੇਡਰ ਦੇ ਹਿੱਸੇ ਧਾਵੀ ਦੇ।
ਮਨਜਿੰਦਰ ਮੁਕਤਸਰੀਆ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਨੇ, ਕਰਨ ਬੁੱਲੋਵਾਲ ਦੀ ਧਰਤੀ ਹੈ, ਹੁਸ਼ਿਆਰਪੁਰ ਜ਼ਿਲ੍ਹਾ ਹੈ ਔਰ ਪੁਆਇੰਟ ਜਿਹੜਾ ਹੈ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਅਕਾਲਾਂ ਦੇ ਕਬੱਡੀ ਕੱਪ ਤੇ ਇਹ ਕੌਣ ਹੈ? ਇਹ ਸੈਦੋ ਵਾਲੀਆ ਜੱਗੂ ਹੈ, ਇਹ ਕਪੂਰਥਲੀਆ ਜੱਗੂ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ DAV ਦੀ ਖੇਡ ਕਲੱਬ ਵੱਲੋਂ ਨੌਜਵਾਨ ਕਬੱਡੀ ਪਾ ਰਿਹਾ ਹੈ। ਲੱਛਰ ਭਰਾਵਾਂ ਦੀ ਖੇਡ ਕਲੱਬ ਹੈ, ਬੂਟੇ ਖੱਖ ਹੋਣਾਂ ਦੀ ਇਹ ਖੇਡ ਕਲੱਬ, ਪੱਤੜਾਂ ਵਾਲਾ ਸਿੰਮਾ ਲਾ ਕੇ ਤਕੜਾ ਜੀਤ ਨਾਮ ਹੈ ਇਸ ਨੌਜਵਾਨ ਦਾ। ਪਰਾਚਾ ਸਾਹਿਬ, ਦੱਸਿਓ ਵੀ ਕਿੱਥੇ ਕੁ ਪਿੰਡ ਹੈ ਇਸ ਨੌਜਵਾਨ ਦਾ ਪਿੰਡ?
ਆਹ ਬਾਂਗੋਆਣੀ ਵਾਲਾ ਮੇਰੇ ਵੀਰੇ ਗੁਰਜੀਤ ਇਸੇ ਇਲਾਕੇ ਦਾ ਹੈ। ਆਹ ਵੇਖੋ ਕਿ ਭੁਜਰਾਜ ਦੇ ਲਾਗੇ ਦੁੱਲਾ ਨੰਗਲ ਤੇ ਦੁੱਲਾ ਨੰਗਲ ਦੇ ਲਾਗੇ ਆਹ ਬਾਂਗੋਵਾਲੀ ਪਿੰਡ ਹੈ ਮੁੰਡੇ ਦਾ, ਪਰ ਦੂਜੇ ਪਾਸੇ ਕਰਨ ਉਹ ਬੁੱਲ੍ਹਾਂਵਾਲੀਆ ਮੇਰੇ ਵੀਰੋ, ਆਹ ਹਰੀ ਪਰਤ ਦੇ ਪਿੰਡਾਂ ਦਾ, ਪਰ ਨਹੀਂ ਜੱਫਾ ਲਾ ਸਕਿਆ। ਪਰ ਬਾਂਗੋਵਾਲੀਆ ਗੁਰਜੀਤ ਲੱਖਾਂ ਵਾਲੀ ਰੇਡ, ਮਨੋਜ ਹਰਿਆਣੇ ਦਾ ਜਾਟ ਗੱਭਰੂ ਆ ਪੱਟਾਂ ਤੇ ਥਾਪੀਆਂ ਮਾਰਦਾ ਮੇਰੇ ਵੀਰੋ। ਇਹ ਮਨੋਜ ਹੈ ਹਰਿਆਣੇ ਵਾਲਾ, ਸਾਂਭਿਆ ਸਰੀਰ ਮੁੰਡੇ ਨੇ ਉਧਰਲੇ ਪਾਸੇ, ਪਰ ਹਰਿਆਣੇ ਦਾ ਜਾਟ ਗੱਭਰੂ ਕਿੱਥੇ ਲਾਗੇ ਲੱਗਣ ਦਿੰਦਾ।
ਪਿੰਡ ਹੈ, ਜ਼ਿਲ੍ਹਾ ਲੁਧਿਆਣਾ ਹੈ। ਇਹ ਤੇਜੀ ਕੈਂਡ ਵਾਲਾ ਮੇਰੇ ਮਿੱਤਰੋ, ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਕੈਂਡ ਵਾਲੇ ਤੇਜੀ ਦੀ ਪਈ ਹੋਈ ਰੇਡ। ਇੱਕ ਪਾਸੇ ਦੋਨੋਂ ਕੰਨੀਆਂ ਤੇ ਮੋਨੂ ਤੇ ਸੋਨੂ ਲੱਗੇ ਹੋਏ ਨੇ, ਜਿਨ੍ਹਾਂ ਦਾ ਸਿੰਧੜ ਪਿੰਡ ਹੈ, ਵਿਚਕਾਰ ਦਾ ਕਹਿੰਦੇ ਖੀਰਾ ਵਾਲੀਆ। ਇਹ ਹੈ ਨੌਜਵਾਨ ਗਿੰਦਾ, ਮਹਾ ਗਿੰਦੇ ਹੈ, ਕਰਤੀ ਕਮਾਲ, ਲਾ ਕੇ ਤਕੜਾ ਜੱਫਾ, NRI ਚੜ੍ਹਦੀ ਕਲਾ।
ਲੈ ਤੇ ਰੁਪਿੰਦਰ ਮਹਿਕ ਪੱਤੜ।
ਮਹਿਕ ਪੱਤੜ, ਮਹਿਕ ਪੱਤੜ, ਸਰਦਾਰ ਹਰਜਿੰਦਰ ਸਿੰਘ ਜੀ ਗਿੱਲ ਸਰਪੰਚ ਸਾਹਿਬ ਉਚੇਚੇ ਤੌਰ ਤੇ ਆਏ ਹੋਏ ਨੇ। ਹਲਕਾ ਤਰਨ ਤਾਰਨ ਦੀ ਸ਼ਾਨ ਨੇ, ਸਾਡੇ ਵੱਡੇ ਵੀਰ ਨੇ, ਬੱਲੇ ਗਿੱਲ ਦੀਨੇ ਦੇ ਭਰਾ ਨੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਇਹ ਹੈ ਮਹਿਕ ਪੱਤੜਾਂ ਵਾਲਾ ਆਪਣੀ ਕਹਿੰਦੇ ਛਿੰਦੇ ਅਮਲੀ ਦੀ ਯਾਦ ਦੇ ਵਿੱਚ ਗੇਜਾ ਕਹਿੰਦਾ ਵੀ ਵੱਡਾ ਮੇਲਾ ਕਰਵਾਵਾਂਗੇ। ਲੈ ਵੀ ਗੇਜਾ, ਇੱਕ ਗੱਲ ਦਾ ਵਾਅਦਾ ਕਰ ਵੀ ਲਾਈਟਾਂ ਨਹੀਂ ਲਾਉਣੀਆਂ ਉੱਥੇ ਆਪਾਂ, ਜੇ ਲਾਈਟਾਂ ਲੱਗ ਵੀ ਗਈਆਂ ਤੇ ਫਾਈਨਲ ਅੱਧ ਕਰਵਾ ਲਈਂ ਨੌਜਵਾਨ। ਇੰਨੀ ਕੁ ਆਪਾਂ ਟੀਮਾਂ ਨੂੰ ਇਸ ਸਾਲ ਜਿਹੜੀ ਸਮੇਂ ਨਾਲ ਆਉਣ ਦੀ ਬੇਨਤੀ ਕਰਦੇ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ।
ਆਓ, ਆਓ।
ਗੁਲਜ਼ਾਰੀ।
ਆਓ ਗੁਲਜ਼ਾਰੀ ਚੱਕਾ ਵਾਲਾ ਮੁਕਤਸਰੀਆ ਦੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਚਾਰ ਗੱਭਰੂ ਨੇ, ਆਹ ਦੇਖਾਂਗੇ, ਇੱਕ ਪਾਸੇ ਹੀ ਜੱਫਾ ਲਾਉਣ ਦੀ ਜੁਰਤ ਰੱਖਦਾ।